ਆ ਸ਼ਬਦਾਂ ਦੇ ਵਿਹੜੇ, ਇੱਥੇ ਮਿਲਦੇ ਰੂਹ ਨੂੰ ਖੇੜੇ। ਆ ਸ਼ਬਦਾਂ ਦੇ ਵਿਹੜੇ, ਇੱਥੇ ਮਿਲਦੇ ਰੂਹ ਨੂੰ ਖੇੜੇ। ਇਹੀ ਗੱਲ ਕਹਿਣੀ ਜਨਾਬਾਂ ਨੂੰ, ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਬੇਮੁੱਲਿਆਂ ਦੇ ਮੁੱਲ ਬਣਦੇ ਨੇ, ਬੇਮੁੱਲਿਆਂ ਦੇ ਮੁੱਲ ਬਣਦੇ ਨੇ, ਕੰਧਾਂ ਢਹਿ ਕੇ ਪੁਲ ਬਣਦੇ ਨੇ। ਬੇਮੁੱਲਿਆਂ ਦੇ ਮੁੱਲ ਬਣਦੇ ਨੇ, ਕੰਧਾਂ ਢਹਿ ਕੇ ਪੁਲ ਬਣਦੇ ਨੇ, ਕਿਹੜਾ ਰੋਕੂ ਆਬਾਂ ਨੂੰ? ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਡੂੰਘਾਈ ਦਾ ਫੇਰ ਸਿਖਰ ਹੁੰਦਾ ਏ, ਡੂੰਘਾਈ ਦਾ ਫੇਰ ਸਿਖਰ ਹੁੰਦਾ ਏ, ਕੂੜ ਕਬਾੜ ਸਿਫਰ ਹੁੰਦਾ ਏ। ਡੂੰਘਾਈ ਦਾ ਫੇਰ ਸਿਖਰ ਹੁੰਦਾ ਏ, ਕੂੜ ਕਬਾੜ ਸਿਫਰ ਹੁੰਦਾ ਏ, ਖੰਭ ਲੱਗਦੇ ਨੇ ਖਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਖਰੇ ਖੋਟੇ ਪਰਖ ਹੁੰਦੇ ਨੇ, ਖਰੇ ਖੋਟੇ ਪਰਖ ਹੁੰਦੇ ਨੇ, ਗੱਲਾਂ ਦੇ ਵਿੱਚ ਤਰਕ ਹੁੰਦੇ ਨੇ। ਖਰੇ ਖੋਟੇ ਪਰਖ ਹੁੰਦੇ ਨੇ, ਗੱਲਾਂ ਦੇ ਵਿੱਚ ਤਰਕ ਹੁੰਦੇ ਨੇ, ਸੁਣ ਕੇ ਵੇਖ ਰਬਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਤਕਸੀਮਾਂ ਜ਼ਰਬਾਂ ਝਗੜੇ ਝੇੜੇ, ਤਕਸੀਮਾਂ ਜ਼ਰਬਾਂ ਝਗੜੇ ਝੇੜੇ, ਚਹਿਲਾ ਰਾਹ ਪੈ ਗਿਆ ਕਿਹੜੇ। ਤਕਸੀਮਾਂ ਜ਼ਰਬਾਂ ਝਗੜੇ ਝੇੜੇ, ਚਹਿਲਾ ਰਾਹ ਪੈ ਗਿਆ ਕਿਹੜੇ, ਪਰੇ ਛੱਡ ਹਿਸਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ, ਪੜ੍ਹ ਕੇ ਵੇਖ ਕਿਤਾਬਾਂ ਨੂੰ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਆ ਸ਼ਬਦਾਂ ਦੇ ਵਿਹੜੇ, ਇੱਥੇ ਮਿਲਦੇ ਰੂਹ ਨੂੰ ਖੇੜੇ। ਆ ਸ਼ਬਦਾਂ ਦੇ ਵਿਹੜੇ, ਇੱਥੇ ਮਿਲਦੇ ਰੂਹ ਨੂੰ ਖੇੜੇ। ਇਹੀ ਗੱਲ ਕਹਿਣੀ ਜਨਾਬਾਂ ਨੂੰ, ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਬੇਮੁੱਲਿਆਂ ਦੇ ਮੁੱਲ ਬਣਦੇ ਨੇ, ਬੇਮੁੱਲਿਆਂ ਦੇ ਮੁੱਲ ਬਣਦੇ ਨੇ, ਕੰਧਾਂ ਢਹਿ ਕੇ ਪੁਲ ਬਣਦੇ ਨੇ। ਬੇਮੁੱਲਿਆਂ ਦੇ ਮੁੱਲ ਬਣਦੇ ਨੇ, ਕੰਧਾਂ ਢਹਿ ਕੇ ਪੁਲ ਬਣਦੇ ਨੇ, ਕਿਹੜਾ ਰੋਕੂ ਆਬਾਂ ਨੂੰ? ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ।
ਡੂੰਘਾਈ ਦਾ ਫੇਰ ਸਿਖਰ ਹੁੰਦਾ ਏ, ਡੂੰਘਾਈ ਦਾ ਫੇਰ ਸਿਖਰ ਹੁੰਦਾ ਏ, ਕੂੜ ਕਬਾੜ ਸਿਫਰ ਹੁੰਦਾ ਏ। ਡੂੰਘਾਈ ਦਾ ਫੇਰ ਸਿਖਰ ਹੁੰਦਾ ਏ, ਕੂੜ ਕਬਾੜ ਸਿਫਰ ਹੁੰਦਾ ਏ, ਖੰਭ ਲੱਗਦੇ ਨੇ ਖਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਖਰੇ ਖੋਟੇ ਪਰਖ ਹੁੰਦੇ ਨੇ, ਖਰੇ ਖੋਟੇ ਪਰਖ ਹੁੰਦੇ ਨੇ, ਗੱਲਾਂ ਦੇ ਵਿੱਚ ਤਰਕ ਹੁੰਦੇ ਨੇ। ਖਰੇ ਖੋਟੇ ਪਰਖ ਹੁੰਦੇ ਨੇ, ਗੱਲਾਂ ਦੇ ਵਿੱਚ ਤਰਕ ਹੁੰਦੇ ਨੇ, ਸੁਣ ਕੇ ਵੇਖ ਰਬਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਤਕਸੀਮਾਂ ਜ਼ਰਬਾਂ ਝਗੜੇ ਝੇੜੇ, ਤਕਸੀਮਾਂ ਜ਼ਰਬਾਂ ਝਗੜੇ ਝੇੜੇ, ਚਹਿਲਾ ਰਾਹ ਪੈ ਗਿਆ ਕਿਹੜੇ। ਤਕਸੀਮਾਂ ਜ਼ਰਬਾਂ ਝਗੜੇ ਝੇੜੇ, ਚਹਿਲਾ ਰਾਹ ਪੈ ਗਿਆ ਕਿਹੜੇ, ਪਰੇ ਛੱਡ ਹਿਸਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ। ਜੇ ਚਾਹੁਣਾ ਤੂੰ ਕੁਝ ਪਾਉਣਾ, ਪੜ੍ਹ ਕੇ ਵੇਖ ਕਿਤਾਬਾਂ ਨੂੰ, ਪੜ੍ਹ ਕੇ ਵੇਖ ਕਿਤਾਬਾਂ ਨੂੰ, ਪੜ੍ਹ ਕੇ ਵੇਖ ਕਿਤਾਬਾਂ ਨੂੰ।